ਸੁਖਵਿੰਦਰ, ਮੈਨੂੰ ਇੱਕ ਗੱਲ ਦੱਸ, ਆਪਣਾ ਕੋਈ ਪੰਜਾਬੀ ਗਾਇਕ ਜਦੋਂ ਪ੍ਰੋਗਰਾਮ ਸ਼ੁਰੂ ਕਰਨ ਲੱਗਦਾ ਹੈ ਤਾਂ ਬਹੁਤ ਵਧੀਆ ਪਹਿਰਾਵਾ ਪਾਉਂਦਾ, ਤੇ ਯਾਰ ਇੱਕ ਅੰਬਾਨੀਆਂ ਦੇ ਵਿਆਹ 'ਚ ਉਹ ਜਸਟਨ ਬੀਬਰ ਆਇਆ ਸੀ, ਉਹਦਾ ਵੀ ਤੂੰ ਪਹਿਰਾਵਾ ਦੇਖਿਆ ਹੋਣਾ।
ਹੂੰ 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 ਆਇਆ ਸੀ, ਸਹੀ ਗੱਲ ਆ।
ਹੂੰ
ਪੰਜਾਬ ਦਾ ਕਲਾਕਾਰ ਜਦੋਂ ਪ੍ਰੋਗਰਾਮ ਲਾਵੇ, ਪਹਿਲਾਂ ਵਧੀਆ ਵਧੀਆ ਕੱਪੜੇ ਪਾਵੇ, ਫੇਰ ਸਟੇਜ ਤੇ ਸਾਜ਼-ਬਾਜ਼ ਖੜਕਾਉਂਦਾ।
ਹੂੰ ਅੱਛਾ, ਹਾਂ।
ਆ ਜਸਟਨ ਬੀਬਰ ਦੇਖ ਲਓ, ਪਤੰਦਰ ਕੱਛੇ ਬਲੈਣ ਚ ਹੀ ਗਾਉਂਦਾ। ਆ ਜਸਟਨ ਬੀਬਰ ਦੇਖ ਲਓ, ਪਤੰਦਰ ਕੱਛੇ ਬਲੈਣ ਚ ਹੀ ਗਾਉਂਦਾ।
ਅੱਛਾ।
ਕੱਪੜੇ ਪਹਿਨਣ ਦਾ ਦੇਖ ਲਓ ਢੰਗ ਬਈ, ਨਾ ਮੰਨਦਾ ਸੀ ਭੋਰਾ ਸੰਗ ਬਈ, ਪੈਂਟ ਚੋਂ ਨੀਕਰ ਜੀ ਬਾਹਰ ਦਿਖਾਉਂਦਾ।
ਹੂੰ ਹੂੰ ਹੂੰ
ਆ ਜਸਟਨ ਬੀਬਰ ਦੇਖ ਲਓ, ਪਤੰਦਰ ਕੱਛੇ ਬਲੈਣ ਚ ਹੀ ਗਾਉਂਦਾ। ਅੰਬਾਨੀਆਂ ਦੇ ਵਿਆਹ 'ਚ ਸੀ ਆਇਆ ਬਈ, ਉਹਨੇ ਪੂਰਾ ਗਾਉਣ ਵਜਾਉਣ ਸੀ ਸੁਣਾਇਆ ਬਈ, ਤਰਾਸੀ ਕਰੋੜ ਫੜ ਕੇ ਜੇਬ 'ਚ ਪਾਉਂਦਾ।
ਹੂੰ ਅੱਛਾ। ਅੱਛਾ।
ਆ ਜਸਟਨ ਬੀਬਰ ਦੇਖ ਲਓ, ਪਤੰਦਰ ਕੱਛੇ ਬਲੈਣ ਚ ਹੀ ਗਾਉਂਦਾ। ਡਾਂਸ ਦੇਖ ਲਓ ਕਿਹੋ ਜਿਹਾ ਸੀ ਕਰਦਾ, ਐਂ ਲੱਗਦਾ ਜਿਵੇਂ ਮੁਰਗੀ ਜੀ ਫੜਦਾ, ਬਾਹਾਂ ਦੇ ਖੰਭ ਜੇ ਅਡਾਉਂਦਾ।
ਹੂੰ ਹੂੰ ਹਾਂ,
ਆ ਜਸਟਨ ਬੀਬਰ ਦੇਖ ਲਓ, ਪਤੰਦਰ ਕੱਛੇ ਬਲੈਣ ਚ ਹੀ ਗਾਉਂਦਾ।
ਉਹਦੀ ਪੈਂਟ ਡਿੱਗਦੀ ਜੀ ਕਿਉਂ ਸੀ?
ਉਹ ਜਗਤਾਰ ਅਸਲ ਵਿੱਚ ਤੈਨੂੰ ਮੈਂ ਦੱਸਦਾ, ਉਹਨੂੰ ਐ ਸੀ ਵੀ ਅੰਬਾਨੀ ਹੋਰ ਨੂੰ ਨਾ ਕਿਸੇ ਨੂੰ ਬੁਲਾ ਲੈਣ,
ਹੂੰ ਹਾਂ,
ਅੰਬਾਨੀ ਹੋਰ ਨਾ ਕਿਸੇ ਨੂੰ ਬੁਲਾਵੇ, ਵੀ ਜਿਹੜਾ ਤਰਾਸੀ ਕਰੋੜ ਮੇਰੀ ਜੇਬ 'ਚ ਪੈਣਾ ਹੋਰ ਕਲਾਕਾਰ ਨਾ ਕੋਈ ਪਾਵੇ।
ਹੂੰ ਹੂੰ ਹਾਂ,
ਇਸ ਕਰਕੇ ਉਹਨੇ ਤੈਨੂੰ ਮੈਂ ਦੱਸਦਾ ਪੈਂਟ ਨੂੰ ਕਿਉਂ ਨਹੀਂ ਸਮਾਰ ਕੇ ਚੜਾਇਆ ਤੇ ਲੀੜਾ ਲੱਤਾ ਕਿਉਂ ਨਹੀਂ ਚੱਜਦਾ ਪਾਇਆ।
ਹੂੰ ਹਾਂ।
ਅਸਲ ਵਿੱਚ ਤਾਂ ਜਸਟਨ ਬੀਬਰ ਨਹਾਉਂਦਾ ਨਹਾਉਂਦਾ ਭੱਜ ਕੇ ਆਇਆ। ਅਸਲ ਵਿੱਚ ਤਾਂ ਜਗਤਾਰ ਪੈਂਟ ਦੱਸ ਕਾਹਦੇ ਤੇ ਖੜੇ, ਪਿੱਛੇ ਤਾਂ ਪਤੰਦਰ ਦਾ ਪਲੇਨ ਰੰਦਾ ਮਾਰ ਕੇ ਬਣਾਇਆ ਵਾ ਸੀ, ਪੈਂਟ ਤਾਂ ਤਾਂ ਖੜੇ ਜੇ ਕਾਸੇ 'ਚ ਅੜੇ।
ਹੂੰ ਹੂੰ
ਲੈ ਆ ਜਿਹੜਾ ਕੁਛ ਮਰਜ਼ੀ ਪਾਵੇ, ਇਹਦਾ ਪਜਾਮਾ ਪੈਂਟ ਡਿੱਗ ਕੇ ਦਿਖਾਵੇ।
ਕੋਈ ਜਸਟਨ ਬੀਬਰ ਨੂੰ ਕੋਈ ਰਾਈ ਦੇ ਦੇ ਵੀ ਉਹਦੀ ਪੈਂਟ ਨਾ ਡਿੱਗੇ।
ਮੈਂ ਤਾਂ ਜਸਟਨ ਬੀਬਰ ਨੂੰ ਕਹਿਣਾ, ਜੇ ਤੇਰੀ ਪੈਂਟ ਡਿੱਗਦੀ ਆ ਇਦੋਂ ਤਾਂ ਪਜਾਮਾ ਪਾ ਲਾ, ਨਾਲੇ ਡਿੱਗ ਕੇ ਦਿਖਾਵੇ ਜਦੋਂ ਕੱਸ ਕੇ ਬੰਨਿਆ ਹੋਇਆ ਨਾਲ।
ਹੂੰ ਆ ਜਿਹੜੇ ਲਟੇਰੇ ਚੋਰ ਉਚੱਕੇ ਗਰੀਬਾਂ ਨੂੰ ਲੁੱਟੀ ਜਾਂਦੇ ਆ, ਚੋਰੀਆਂ ਕਰੀ ਜਾਂਦੇ ਆ, ਇਹਨਾਂ ਨੂੰ ਅੰਬਾਨੀਆਂ ਦਾ ਘਰ ਕਿਉਂ ਨਹੀਂ ਦੇਖਦਾ?
ਹੂੰ ਉਹ ਮੈਂ ਤਾਂ ਆਪ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਥੇ ਕਿਸੇ ਬੁੜੀ ਦਾ ਪਰਸ ਖੋਹ ਲਿਆ, ਕਿਸੇ ਬੁੜੀ ਦੇ ਕਾਂਟੇ ਲਾਹ ਲਏ, ਮੋਟਰਸਾਈਕਲ, ਕਿਸੇ ਧਾਰਮਿਕ ਜਗ੍ਹਾ ਤੇ ਜਾ ਕੇ ਉੱਥੋਂ ਮੋਬਾਈਲ ਖੋਹ ਲਏ, ਆਪਦੇ ਸਿਰ ਪਾਪ ਚੜਾਉਣੇ ਆ।
ਹੂੰ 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 ਕਿਸੇ ਗਰੀਬ ਦਾ ਮੋਟਰਸਾਈਕਲ ਚੋਰੀ ਕਰ ਲਿਆ, ਹੂੰ ਹੂੰ
ਇਸ ਕਰਕੇ ਮੈਂ ਤਾਂ ਕਹਿੰਦਾ ਅੰਬਾਨੀਆਂ ਦੇ ਵਿਆਹ 'ਚ ਜਾਓ, ਉੱਥੇ ਚੋਰੀ ਕਰ ਲਓ, ਨਾਲੇ ਲੁੱਟ ਲੁੱਟ ਢਿੱਡ ਭਰ ਲਓ, ਨਾ ਉੱਥੇ ਕੋਈ ਰੌਲਾ ਪਾਊ, ਨਾ ਉੱਥੇ ਕੋਈ ਰੋਊ।
ਹੂੰ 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 ਹੂੰ।
ਜੇ ਮੈਨੂੰ ਪਤਾ ਅੰਬਾਨੀਆਂ ਦੇ ਵਿਆਹ 'ਚ ਉਹਨਾਂ ਨੇ ਕੁੱਤਾ ਵੀ ਲੁੱਟ ਲਿਆ ਨਾ, ਉਹਦੀ ਸੰਗਲੀ ਵੀ ਡੇਢ ਕਰੋੜ ਦੀ ਹੋਊ।